ਉੱਪਰ ਚੰਦਾ ਮਾਮਾ ਹੀ ਦਿਖਦੇ ਆ, ਬਾਕੀ ਆਲ ਬਲੈਕ ਆਊਟ ਆ। ਹੋਰ ਹਾਂ,
ਲੜਾਈ ਹੋ ਗਈ ਸੀ।
ਕੀ ਲੜਾਈ ਹੋ ਗਈ ਸੀ?
ਐਰੋਪਲੇਨ ਦੀ।
ਕਿੱਧਰ ਗਏ? ਲੈ, ਮੈਂ ਉੱਧਰ ਆ ਗਿਆ ਸੀਗਾ। ਚਲੋ, ਮੈਂ ਉੱਧਰ ਦੀ ਪਹੁੰਚ ਗਿਆ,
ਜੈ ਭਾਰਤ, ਜੈ ਕਿਸਾਨ।
ਨਹੀਂ, ਮੇਰੀ ਡਰਪੋਕ ਸੈਨਾ, ਮੇਰੀ ਡਰਪੋਕ ਸੈਨਾ।
ਮੈਂ ਉੱਧਰ ਪਹੁੰਚ ਗਿਆ ਸੀਗਾ। ਕੀ ਕਹਿੰਦੇ ਸੀ?
ਜੈ ਹਿੰਦ।
ਗੁੱਡ ਮਾਰਨਿੰਗ।
तू अपने बिस्तर पर है, तू मेरे इंडिया के साथ।
ਲੜਾਈ ਹੋ ਗਈ, ਲੜਾਈ ਹੋ ਗਈ ਭਾਰਤ ਦੀ ਭਾਰਤ ਨਾਲ। ਇਹ ਮੇਰੇ ਬਾਡੀਗਾਰਡ ਮੈਨੇ ਕੱਪੜੇ ਸੁੱਕਣੇ ਪਾਉਣ ਗਏ ਸੀ ਗਾਇਸ ਬਾਹਰ।
मैडम जी, अपने सैनिक को सिखा लो।
ਨਾ ਨਾ, ਬਸ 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 ਬਸ।
ਕੀ ਕਰਦੇ ਸੀਗੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਹਿੰਦ।
ये पाकिस्तान वाला ऐसे कूट दोगे भारत ना।
ਸਾਹਿਬ।
ਮੈਨੂੰ ਤਾਂ ਲੱਗਿਆ ਤੁਸੀਂ ਬ੍ਰਦਰ ਸਿਸਟਰ। ਕਮੈਂਟ ਆਏ ਰਹੇ ਆ ਸਾਡੀ ਰੀਲ ਤੇ ਜਿਹੜੀ ਵਾਇਰਲ ਹੋਈ ਹੈ ਮੇਰੀ ਤੇ ਗੁੰਨੂ ਦੀ।
ਓਹੋ,
ਮੇਰੀ ਵੀਡੀਓ।
ਬੁੜੇ ਹੋ ਗਏ ਇਹ।
ਗੁੰਨੂ ਦੀ ਫੋਟੋ ਕਿਹੋ ਜਿਹੀ ਆਉਂਦੀ ਹੈ? ਕਾਲੀ।
ਭੂਤ ਨਹੀਂ।
ਹੂੰ ਚਲੋ, ਮੰਮਾ ਦੀ ਹੈਲਪ ਕਰੋ, ਨਾਲ ਰਹਿਣਾ ਤੁਸੀਂ ਦੋਵਾਂ ਨੇ।
जय रानी जी।
ਪਰੇ ਹੋ ਜਾਓ।
क्या कौन आपको तंग कर रहा है?
ਇਹਨਾਂ ਨੇ ਮੇਰੀ ਹੈਲਪ ਕੀ ਆ, ਦੇਖ ਲਓ, ਦੇਖ ਲਓ, ਦੇਖ ਲਓ।
ਤੋੜਤਾ।
ਇੱਕ ਪਾਪਾ ਨੇ ਤੋੜਤਾ ਸੀ ਆ ਪਰਸੋਂ, ਆ ਹੁਣ ਜਵਾਕਾਂ ਨੇ ਤੋੜਤਾ।
ਜਵਾਕ ਨੀਚੇ ਸੀ। जय हिंद।
ਆਹ ਨੇ ਰੱਖਿਆ ਹੋਇਆ।
नो महारानी जी,
ਤੁਹਾਨੂੰ ਕਾਹਦੇ ਵਾਸਤੇ ਰੱਖਿਆ? ਕੰਮ ਵਾਸਤੇ ਰੱਖਿਆ ਨਾ, ਬਾਡੀਗਾਰਡ ਕੰਮ ਵਾਸਤੇ ਰੱਖਿਆ।
हम देश की सेवा करते हैं, हम काम नहीं करते हैं।
Come here, come here.
Yes महारानी जी।
मेरे लिए पानी का गिलास लेकर आओ। मेरे बाल देखो, पूता।
यस।
चलो आप भी चलो,
क्या
ਗਲਾਸ ਮੰਮਾ ਦਾ, ਇਹ ਚ ਨਹੀਂ ਪੀਣਾ।
मेरे लिए कॉफी लेके आओ, कॉफी बना के।
ਹਾਂ ਹਨਾ, ਭੁੱਲ ਗਿਆ ਸੀ।
हाँ जाओ जाओ।
ਆਜੋ, ਚਲੋ ਮੈਂ ਬਣਾਉਂਗਾ।
बड़े बड़े महाराज जी, बड़े। ये मेरे बॉडीगार्ड है, ये नंबर वन बॉडीगार्ड ये।
ऐसे लेके जाते हैं?
Oh my God, oh my God, मेरा ग्लास नहीं है, सॉरी, मैं इसमें नहीं पीऊंगी। Sorry sorry sorry, say sorry, get out.
आप Guest हो।
No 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 no, hmm get out say.
मुझे तो दे दो।
ਗਲਾਸ ਨਾ ਸਿੱਟ ਦਿਓ।
ਕਟਿੰਗ ਕਰਾ ਦੀ। ਹਾਂਜੀ ਸਿਸਟਰ।
ਹਾਏ, ਉਹ ਤੇਰਾ ਭਰਾ ਮੈਡਮ ਜੀ, ਉਹ ਤੇਰਾ ਭਰਾ
ਕੌਣ?
ये मेरा भरा
ਸੈਬੂ ਦਾ ਵੀ ਭਰਾ।
ये खाओ गिर गया तो गए।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਥੇ ਸਾਡੇ ਘਰੇ ਹੋਏ ਪਏ ਆ ਕਮਲੇ।
ना सब।
ਸਾਰੇ ਪੰਜਾਬ ਦੇ ਵਿੱਚ ਕਿੱਦਾਂ ਦੇ ਹਾਲਾਤ ਆ, ਦੱਸੋ ਜੀ ਸਾਰੇ ਜਾਣੇ। ਇਹ ਚੱਲੀ ਮਹਾਰਾਣੀ ਦੇਖਣ ਵਾਸਤੇ ਉਧਰ। ਯੈਸ, ਬਣਾ ਰਹੇ ਹੋ? ਇਹ ਕਾਫੀ ਬਣ ਰਹੀ ਹੈ ਆਪਣੇ ਵਾਸਤੇ। ਕੱਪੜੇ ਸੁੱਕਣੇ ਪਾਤੇ ਆਪਾਂ ਨੇ। ਬਲੈਕ ਆਊਟ ਹੋ ਜਾਂਦਾ ਰਾਤ ਨੂੰ, ਸਾਰੀ ਸਾਰੀ ਰਾਤ ਅਸੀਂ ਬਾਹਰ ਬੈਠੇ ਰਹਿੰਦੇ ਆ। ਸਾਰੀ ਸਾਰੀ ਰਾਤ ਨਹੀਂ ਬਹਿੰਦੇ, ਕੁਛ ਕੁ ਟਾਈਮ। ਬਠਿੰਡੇ 'ਚ ਹੋ ਗਿਆ ਸੀ ਹਮਲਾ, ਕਿਉਂਕਿ ਸਾਰਿਆਂ ਨੂੰ ਪਤਾ ਹੀ ਆ। ਤੇ ਇੱਕ ਇੱਥੇ ਵਾਰੀ ਵਾਰੀ ਆ ਜਾਂਦਾ ਮੀਂਹ। ਵੇਖੋ ਪਾਣੀ ਖੜਾ। ਪਰਸੋਂ ਵੀ ਮੀਂਹ ਆਇਆ ਸੀ, ਕੱਲ ਵੀ ਮੀਂਹ ਆਇਆ ਸੀ, ਅੱਜ ਵੀ ਬੱਦਲਬਾਈ ਜੀ ਆ। ਇੱਕ ਮੇਰਾ ਬਾਡੀਗਾਰਡ ਉੱਧਰ ਖੜਾ, ਇੱਕ ਮੇਰਾ ਬਾਡੀਗਾਰਡ ਇੱਧਰ ਖੜਾ। ਮੈਂ ਆਇਆ ਸੀ ਕੱਪੜੇ ਸੁੱਕਣੇ ਪਾਉਣਾ, ਵੱਡਾ ਬਾਡੀਗਾਰਡ ਇੱਧਰ ਆ ਗਿਆ। ਕਾਫੀ ਬਣ ਗਈ ਗਾਇਸ, ਕਾਫੀ ਬਣ ਰਹੀ ਹੈ।
ਝਾੜੂ ਆਈ।
ਕਾਫੀ ਪੀਨੇ ਆ, ਫਿਰ ਐਕਟਿਵ ਹੁੰਨੇ ਆ। ਟੁੱਟ ਗਿਆ ਟੇਬਲ, ਟੁੱਟ ਗਿਆ। ਸੋਹਣੇ ਸੋਹਣੇ ਫੁੱਲ ਖਿੜੇ ਪਏ ਆ, ਦੇਖੋ। ਬਾਬਾ ਜੀ, ਇੰਨਾ ਸੋਹਣੇ ਸੋਹਣੇ ਫੁੱਲਾਂ ਦੀ ਤਰ੍ਹਾਂ ਸਾਡੀ ਸੋਹਣੀ ਸੋਹਣੀ ਜ਼ਿੰਦਗੀ ਕਰ ਦੋ। ਤੇ ਜਿਹੜੇ ਜਿਹੜੇ ਆਪਣੇ ਨਾਲ ਨਵੇਂ ਨਿਊ ਸਬਸਕ੍ਰਾਈਬਰ ਜੁੜੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨ ਕਰਕੇ।
ਸਾਡੀ ਰੀਲ ਨਾਲ ਨਵੇਂ ਜੁੜੇ। ਇੱਕ ਸੇਲ ਬਰਾ ਤੋਂ ਆ,
ਉਹ ਜੁੜੇ ਕਿਸ ਤਰ੍ਹਾਂ? ਗੁੰਨੂ ਤੇ ਗੁੰਨੂ ਦੇ ਪਾਪਾ ਦੀ ਰੀਲ ਦੇ ਕਾਰਨ।
ਵਾਇਰਲ ਹੋਈ ਪਈ।
ਉਹ ਜਿਹੜੇ ਉਹਨਾਂ ਨੂੰ ਲੱਗ ਰਿਹਾ ਕਿ ਪਿਓ ਧੀ ਨਹੀਂ ਹੈ, ਬ੍ਰਦਰ ਸਿਸਟਰ ਹੈ। ਤਾਂ ਹੁਣ ਦੇਖ ਲਓ ਜੀ, ਇਹ ਸਾਡੀ ਫੈਮਿਲੀ ਆ।
ਸੇਲ ਬਰਾ ਤੋਂ ਆ ਉਹ।
ਇਹ ਮੇਰੇ ਦੋ ਬੱਚੇ ਆ ਤੇ ਇਹ ਮੇਰੇ ਹਸਬੰਡ ਜੀ ਆ ਤੇ ਮੈਂ ਇਹਨਾਂ ਦੀ ਵਾਈਫ। ਓਏ, ਗੁੰਮ ਗਿਆ ਸੀ। Thank you so much.
ਨਹੀਂ, ਰੁਕੋ ਮੰਮਾ, ਪਾਪਾ ਦੋ ਇੱਕ ਵਾਰ ਦੋ ਪਾਪਾ।
ਠੀਕ ਹੈ ਜੀ।
ਮੇਰੀ ਦੁੱਧ ਨਿਕਲ ਗਈ।
ਹਾਏ, ਦੁੱਧ ਨਿਕਲ ਗਈ। ਗੁੰਨੂ ਆ ਥੱਲੇ ਡਿੱਗ ਗਿਆ।
ਲੋਗ ਨਿਕਲ ਗਈ।
ਇਹ ਗੁੰਨੂ ਨੂੰ ਅਸੀਂ ਰੱਖਿਆ ਹੋਇਆ ਕਿ ਇਹ ਸਾਡੀ ਚੌਵੀ ਸੌ ਘੰਟੇ ਨਿਗਰਾਨੀ ਕਰੂਗੀ, ਏਦਾਂ ਬੈਠ ਚੱਕ ਕੇ।
ਮੈਂ ਵੀ ਤੂੰ ਪਾਕਿਸਤਾਨ ਦੀ ਤਰਫ ਜਾ, ਮੈਂ ਇੰਡੀਆ ਆ ਰਹੀ ਹਾਂ ਆਪ।
ਹੂੰ, ਮੇਰੇ ਕੋਲ ਕੀ ਆ?
ਲਓ ਜੀ, ਕਾਫੀ ਬਣ ਗਈ। ਕਿੱਥੇ ਤੂੰ? ਸ਼ਾਲਾ ਦੇ ਤੇਰੇ ਮੂੰਹ 'ਚ ਹੋਇਆ ਪਿਆ, ਤੂੰ ਖੰਡ ਖਾਈ ਜਾਂਦਾ।
ਮੈਂ ਵੀ ਆਉਂਗਾ।
ਹੂੰ
ਗਿਆ ਕੋ।
ਹਾਲਾਤਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਵਲੌਗ ਵੀ ਨਹੀਂ ਪਾ ਰਹੇ ਸੀ, ਕਿਉਂਕਿ ਮਾਹੌਲ ਹੀ ਨਹੀਂ ਸੀ ਉਦਾਂ ਦਾ, ਵਧੀਆ ਨਹੀਂ ਲੱਗ ਰਿਹਾ ਸੀਗਾ। ਤੇ ਇਹ ਸਭ ਨਹੀਂ ਹੋਣਾ ਚਾਹੀਦਾ ਇਸ ਦੁਨੀਆ ਤੇ, ਇਸ ਭਾਰਤ ਤੇ। ਤੇ ਸਾਰੇ ਜਾਣੇ ਅਰਦਾਸ ਕਰੋ ਸਾਡੇ ਫੌਜੀ ਵੀਰਾਂ ਵਾਸਤੇ ਕਿ ਉਹਨਾਂ ਸਹੀ ਸਲਾਮਤ ਰਹਿਣ ਤੇ ਆਪਣੇ ਦੇਸ਼ ਦੀ ਰਾਖੀ ਕਰਦੇ ਰਹਿਣ।
ਮੈਂ ਕੱਲੇ ਮੰਮੀ ਦੀ ਕਾਫੀ, ਕੱਲੀ ਮੰਮਾ ਦੀ ਕਾਫੀ।
ਯੈਸ, ਕੱਲੀ ਮੰਮਾ ਦੀ ਕਾਫੀ ਬਣੂਗੀ।
ਆਪਾਂ ਕੀ
ਦੋ ਰਾਤਾਂ ਹੋ ਗਈਆਂ ਕਿ ਐਂ ਲੰਘਦੀਆਂ ਬਸ, ਡਰ
ਹੂੰ
ਮੰਮੀ ਆਪਾਂ ਨੂੰ
ਕੇ,
ਬੱਚਿਆਂ ਨੂੰ ਵੀ ਸਕੂਲੋਂ
ਕਿੰਨਾ
ਡਰ ਡਰ ਕੇ, ਡਰ ਡਰ ਕੇ।
ਛੁੱਟੀਆਂ ਹੋ ਗਈਆਂ, ਦੋ ਰਾਤਾਂ ਹੋ ਗਈਆਂ ਇਦਾਂ ਹੀ ਲੰਘ ਰਹੀਆਂ ਡਰ ਡਰ ਕੇ।
ਸਾਡੇ ਤੋਂ ਬਠਿੰਡੇ ਤੋਂ ਇੱਥੋਂ ਲੰਘਿਆ ਸੀਗਾ,
ਜਮਾ ਉੱਪਰ ਦੀ ਲੰਘਿਆ ਸੀਗਾ, ਜਮਾ ਉੱਪਰ ਦੀ ਅੱਖੀ ਦੇਖਿਆ ਹੋਇਆ।
ਜਿੱਥੇ ਗੁੰਨੂ ਟਿਊਸ਼ਨ ਪੜ੍ਹਦੀ ਆ, ਉੱਥੇ ਜਾ ਕੇ ਠਾਹ ਹੋਇਆ।
ਹਾਂ, ਜਿੱਥੇ ਜਿਹੜੇ ਸਾਡੇ ਨਾਲ ਪੁਰਾਣੇ ਜੁੜੇ ਆ, ਜਿੱਥੇ ਗੁੰਨੂ ਟਿਊਸ਼ਨ ਛੱਡ ਕੇ ਆਉਂਦੇ ਸੀਗੇ, ਉਹਦੇ ਜਮਾ ਲੱਗ ਗਏ, ਉੱਥੇ ਜਾ ਕੇ ਬਲਾਸਟ ਹੋਇਆ।
ਟਿਊਸ਼ਨ ਪੜ੍ਹਦੀ ਆ।
ਸੱਚੀ
ਗੁੰਨੂ ਟਿਊਸ਼ਨ ਵਾਲੀ ਮੈਮ ਦੇ ਕੋਲੇ, ਜਿਹੜੇ ਜਾਣਦੇ ਐਮ ਹਸਪੀਟਲ ਦੇ ਲਾਗੇ। ਤੇ ਫਰਿੱਜ 'ਚ ਵੜ ਜਾ, ਤੂੰ ਤਾਂ ਫਰਿੱਜ ਨਾਲ ਹੀ ਉੱਡ ਜਾਏਂਗੀ।
ਗਰਮੀ ਬਹੁਤ ਹੈ।
ਚਲੋ ਜੀ, ਸਾਰੇ ਸਾਰੇ ਆਪਦੇ ਆਪਦੇ ਘਰਾਂ 'ਚ ਰਹੋ ਤੇ ਸੇਫ ਰਹੋ। ਬਾਕੀ ਜ਼ਿਆਦਾ ਡਰਨ ਦੀ ਲੋੜ ਨਹੀਂ। ਫੌਜੀ ਵੀਰ ਬੈਠੇ ਆਪਣੀ ਸੁਰੱਖਿਆ ਦੇ ਲਈ, ਸੇਫ ਰਹੋ।
ਗੁੰਨੂ ਕੋ ਛੁਡਾ ਕੇ ਖਾਊਂਗਾ।
ਬਾਕੀ ਜਿੱਦਾਂ ਵੀ ਹੋਊਗਾ ਸਭ ਕੁਝ ਨਾਲ ਹੀ ਆ ਹਨਾ, ਸਾਰੇ ਦੇ ਨਾਲ ਹੀ ਆ ਆਪਾਂ। ਇੱਧਰ ਮੇਰੇ ਪਤੀ ਦੇਵ ਨੇ ਮੇਰੇ ਲਈ ਬਣਾਤੀ ਕਾਫੀ। ਜ਼ਿਆਦਾ ਨਹੀਂ ਜਾਨੂ?
ਹੂੰ।
ਕਿਉਂ? ਚਲੋ, ਇਹ ਮੇਰਾ ਜਾਨੂ ਹੈ, ਮੇਰਾ ਪਤੀ ਦੇਵ ਹੈ, ਇਹ ਗੁੰਨੂ ਦਾ ਬ੍ਰਦਰ ਨਹੀਂ ਹੈ ਗਾਇਸ।
बच्चों तो मुझे चिरा के खाएगा।
ये हमारा है, मम्मी और पापा का है ये।
नो नो नो।
जिम
देख।
फिर लड़ पे मेरे सैनिक। चलो गाइस, हाँ कप केक जानू, cup cake cup pop cup cake cup cake ਖਾਣਾ,
कब के खाना।
ਕੱਪ ਕੇਕ ਖਾਣਾ ਮੋਟੇ।
हम्म।
Thank you ਸੈਨਿਕ ਜੀ। ਲੇਜ਼ ਖਾਣ ਲੱਗ ਗਏ ਹੁਣ। ਟੀਵੀ ਹੋ ਗਿਆ ਬੰਦ, ਟਾਈਮ ਵੱਜ ਗਿਆ ਇੱਕ ਤੇ ਹੁਣ ਪੜਨ ਬਹਿ ਜਾਓ। ਜੇ ਸਕੂਲਾਂ ਵਾਲਿਆਂ ਨੇ ਛੁੱਟੀਆਂ ਕਰਤੀਆਂ ਤਾਂ ਪੜਨਾ ਤਾਂ ਪੈਣਾ ਹੀ ਆ ਬੱਚਿਓ, ਭਾਵੇਂ ਲੜਾਈ ਲੱਗੇ ਜੰਗ ਲੱਗੇ, ਪੜਨਾ ਜ਼ਰੂਰੀ ਆ।
ਮੈਂ ਕਰਨੇ ਬੜਾ
ਪੇਪਰ ਆ ਮਾ ਟਿਊਜ਼ਡੇ ਤੋਂ। ਤੁਹਾਡੇ ਪੇਪਰ ਨਹੀਂ ਹੁੰਦੇ ਪੋਸਟਪੋਨ?
ਪੋਸਟਪੋਨ।
ਨਹੀਂ ਹੁੰਦੇ, ਨਹੀਂ ਹੁੰਦੇ ਨਾ ਸਬੂ, ਨਾ ਹੀ ਹੋਣ, ਨਿਬੜ ਜਾਣ।
ਜੁਲਾਈ ਚ ਹੋਣਾ।
ਪੋਸਟਪੋਨ ਨਹੀਂ ਨਾ ਚਾਹੀਦੇ ਸਬੂ ਪੇਪਰ, ਨਿਬੜ ਜਾਣ ਵਿਹਲੇ, ਫਿਰ ਛੁੱਟੀਆਂ ਆਰਾਮ ਨਾਲ ਕੱਟੋਗੇ।
ਨਾ।
ਨਹੀਂ ਫਿਰ ਪੜ੍ਹੀ ਚੱਲੋ, ਪੜ੍ਹੀ ਚੱਲੋ, ਪੜ੍ਹੀ ਚੱਲੋ, ਹਨਾ।
ਮੇਰਾ ਸਪੂਨ
ਖਾ ਲਓ ਗਾਇਸ ਲੇਸ। ਪਾਪਾ ਕਿੱਥੇ ਗਏ ਪਾਪਾ?
ਰੁਕ, ਮੈਨੂੰ ਸਪੂਨ ਵਾਸ਼ਰੂਮ।
ਵਾਸ਼ਰੂਮ।
ਐ ਕੋ ਗੱਲ, ਮੈਨੂੰ ਸਪੂਨ ਚ ਕੁਛ ਨਹੀਂ ਆਂਦਾ।
ਬਾਕੀ ਸਭ ਕੁਝ ਠੀਕ ਸੀਗਾ ਲੜਾਈ ਦੌਰਾਨ ਜੋ ਵੀ ਹੁੰਦਾ ਚਲੋ, ਪਰ ਜਿਹੜਾ ਗੋਲਡਨ ਟੈਂਪਲ ਦੇ ਵਿੱਚ ਫਸਟ ਟਾਈਮ ਹਨੇਰਾ ਹੋਇਆ ਉਹ ਬਹੁਤ ਡਿਫਿਕਲਟ ਸੀ ਦੇਖਣਾ ਨਾ। ਪਹਿਲੀ ਵਾਰ ਗੋਲਡਨ ਟੈਂਪਲ ਦੀਆਂ ਸਾਰੀਆਂ ਲਾਈਟਸ ਬੰਦ ਹੋ ਗਈਆਂ, ਹਨੇਰਾ ਹਨੇਰਾ।
ਹਮ।
ਪਰ ਉਸ ਦਿਨ ਬੱਦਲ ਬਹੁਤ ਸੀਗੇ, ਬਿਜਲੀ ਲਸ਼ਕੀ, ਕੁਦਰਤ ਨੇ ਚਾਨਣ ਦਿਖਾਇਆ ਕੁਦਰਤ, ਹਨਾ ਜਾਨੂ?
ਕਾਹਦਾ?
ਗੋਲਡਨ ਟੈਂਪਲ ਦੇ ਵਿੱਚ ਹਨੇਰਾ ਹੋ ਗਿਆ। ਮੈਂ ਕਿਹਾ
ਮੈਂ
ਕੀ ਕਹਿੰਦੇ ਯਾਦਵਿੰਦਰ ਦਾਦੀ?
ਮੈਂ
ਯਾਦਵਿੰਦਰ ਦਾਦੀ ਦੇਖਦੇ ਆ ਕੀ ਕਹਿੰਦੇ ਆ। ਯਾਦ ਕੋਈ ਨਾ ਕੋਈ ਖਬਰ ਆਈ ਹੋਣੀ ਇੱਧਰ ਉੱਧਰੋਂ, ਫਿਰ ਸਾਡੇ ਗਲੀ ਵਾਲੇ ਗੋਕੁਲਧਾਮ ਸੁਸਾਇਟੀ ਵਾਲੇ ਮਿੰਟ 'ਚ ਗਰੁੱਪ 'ਚ ਪਾ ਦਿੰਦੇ ਆ, ਆਹ ਹੋ ਗਿਆ, ਆਹ ਹੋ ਗਿਆ, ਆਹ ਹੋ ਗਿਆ।
ਆਪਣੀ ਗਰੁੱਪ ਬਣਾਇਆ ਨਾ ਫਿਰ ਗੋਕੋ ਦਾ ਸੋਸਾਇਟੀ।
ਸੁਸਾਇਟੀ ਦੇ ਗਰੁੱਪ 'ਚ ਆ ਜਾਂਦਾ ਮੈਸੇਜ, ਫਿਰ
ਯੈਸ।
ਆਪਾਂ ਬਣਾ ਰੱਖਿਆ ਗਰੁੱਪ।
ਇਕੱਠੇ ਹੋ ਜਾਂਦੇ ਆ ਸਾਰੇ ਬਾਹਰ ਕੁਰਸੀਆਂ ਡਾਹ ਕੇ। ਲੋਕ ਸਾਰੇ ਘਰਾਂ 'ਚ ਬਹਿੰਦੇ ਆ, ਅਸੀਂ ਬਾਹਰ ਕੁਰਸੀਆਂ ਡਾਹ ਕੇ ਬਹਿੰਦੇ ਆ ਇਕੱਠੇ ਹੋ ਕੇ।
ਹਾਂ।
ਸਾਡੇ ਸਬਸਕ੍ਰਾਈਬਰ ਸਾਰੇ ਕਿਤੇ ਆ, ਨਾਲ ਦੀ ਨਾਲ ਮੈਸੇਜ ਆ ਜਾਂਦੇ ਆ।
ਬਸ ਇੱਕ ਕੇ ਦੋ।
ਜਲੰਧਰ ਤੋਂ ਵੀ ਮੈਸੇਜ ਆ ਜਾਂਦਾ ਜਦੋਂ ਕੋਈ ਉੱਥੇ ਖਬਰ ਹੁੰਦੀ ਆ ਕਿ ਵੀਰੇ ਇਦਾਂ ਹੋ ਗਿਆ, ਦਿਵਾਂਸ਼ੂ ਦਾ ਨਾਲ ਦੀ ਨਾਲ ਮੈਸੇਜ ਆ ਜਾਂਦਾ। ਤੇ ਬਠਿੰਡੇ ਵਾਲੇ ਤਾਂ ਬੈਠੇ ਹੀ ਬੈਠੇ ਆ, ਚੰਡੀਗੜ੍ਹ ਵਾਲਿਆਂ ਦਾ ਵੀ ਨਾਲ ਦੀ ਨਾਲ ਆ ਜਾਂਦਾ ਹਨਾ।
ਚੰਡੀਗੜ੍ਹ ਕੌਣ ਜਾਂਦਾ?
ਪਟਿਆਲੇ ਦਾ ਵੀ ਆਇਆ, ਸਾਰੇ ਕਿਤੇ ਨੇ।
ਪਟਿਆ ਹਾਂ, ਸਾਰੀਆਂ ਸਟੇਟਸ ਤੋਂ ਸਾਨੂੰ ਨਾਲ ਦੀ ਨਾਲ ਮੈਸੇਜ ਆ ਜਾਂਦਾ।
ਪਟਿਆਲੇ ਵਾਲੇ, ਬਟਿਆਲੇ ਬਟਿਆਲੇ ਬਟਾਲਾ ਬਟਾਲਾ ਕੋਟ।
ਬਟਾਲਾ, ਬਟਾਲੇ, ਬਟਿਆਲੇ ਨਹੀਂ ਗੇ, ਬਟਾਲਾ, ਬਟਾਲਾ, ਪਠਾਨਕੋਟ, ਸਾਰੇ ਕਿਤੋਂ, ਫਰੀਦਕੋਟ ਤੋਂ, ਮੁਕਤਸਰੋਂ ਨਾਲ ਦੀ ਨਾਲ ਮੈਸੇਜ ਆ ਜਾਂਦੇ ਆ।
ਹਮ।
ਯੈਸ।
ਸੱਬੂ ਦਾ ਸਟੱਡੀ ਟਾਈਮ ਹੋ ਗਿਆ। ਕਿਹੜੇ ਕੁਐਸਚਨ ਤੇ ਆ ਗਿਆ ਸੱਬੂ?
ਪਹਿਲਾਂ ਲਿਖ ਰਿਹਾ।
ਆਪਦੀ ਫੈਮਿਲੀ ਨਾਲ ਰਹੋ, ਆਪਦੇ ਘਰੇ ਰਹੋ, ਸੇਫ ਰਹੋ, ਹਨਾ? ਬਿਨਾਂ ਕਿਸੇ ਕੰਮ ਤੋਂ ਬਾਹਰ ਨਾ ਨਿਕਲੋ। ਰਾਈਟ ਸੱਬੂ? ਬਿਨਾਂ ਕਿਸੇ ਕੰਮ ਤੋਂ ਬਾਹਰ ਨਾ ਨਿਕਲੋ, ਘਰੇ ਰਹੋ।
ਥੋੜੀ ਬੀਟੀ ਅੱਡ ਹੋ ਗਈ ਸੀ। ਇੱਕ ਪੈਰ ਤੇ ਨੱਚ।
ਆਹ ਦੇਖ ਲਓ ਰਸੋਈ 'ਚ ਪਾਪਾ ਸਟਾਈਲ ਪਾਸਤਾ ਬਣ ਰਿਹਾ ਅੱਜ, ਪਾਪਾ ਬਣਾ ਰਿਹਾ।
ਗਾਇਸ, ਆ ਦੇਖੋ।
ਓਏ ਕਮਲੀ, ਫਰਿੱਜ ਬੰਦ ਕਰ ਦੇ,
ਗਾਇਸ, ਵਰਤ ਵਾਲੀ ਵਰਤ ਬੋਲ ਗਾਣਾ।
ਉਹ ਨੱਚੂਗਾ।
ਇੱਕ ਮਿੰਟ, ਇੱਕ ਮਿੰਟ। ਮੱਛਰਦਾਨੀ ਮੇਰਾ ਦਿਲ ਮੱਛਰ ਵੇ ਡਾਲੀ,
ਫਰਿੱਜ ਬੰਦ ਕਰਕੇ ਕਰ ਲਾ। ਸੈਲਫ, ਰਸੋਈ ਦੀ ਸੈਲਫ ਤੇ ਨੱਚਦਾ, ਦੇਖ ਲਓ।
ਰਾਮ ਰਾਮ ਹੁੰਦਾ ਰਹਿੰਦਾ, ਦਿਲ ਦਾ ਨਹੀਂ ਓ ਜ਼ੋਰ ਵੇ, ਰਾਮ ਰਾਮ ਹੁੰਦਾ।
ਪਾਪਾ ਸਟਾਈਲ ਪਾਸਤਾ, ਬਸ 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 ਬਸ,
ਵੇ ਮੱਛਰ ਵੇ ਦਾਨੀ।
ਬਾਰੀ ਤੋੜ ਦੇਂਗਾ।
ਮੋਟਾ ਵਾਲਾ।
ਮੈਂ ਇੱਥੇ ਬੈਠਾ ਤੁਹਾਡੀ ਨਿਗਰਾਨੀ 'ਚ, ਠੀਕ ਆ?
ਮੈਂ ਇੱਧਰ ਖੜਾ, ਮੈਂ ਇੱਧਰ ਖੜਾ।
ਮੈਨੂੰ ਸਰਵ ਕਰ ਦਿਓ ਠੰਡੇ ਠੰਡੇ ਘੜੇ ਦੇ ਨਾਲ। ਸਾਰਾ ਟੱਬਰ ਰਸੋਈ 'ਚ ਆ। ਜਦੋਂ ਮੈਂ ਰਸੋਈ 'ਚ ਹੁੰਨੀ ਹਾਂ, ਉਦੋਂ ਤਾਂ ਕੋਈ ਆਉਂਦਾ ਨਹੀਂਗਾ।
ਗਾਇਸ, ਮੈਂ ਇੱਧਰ ਖੜਾ।
ਕੀ ਗੱਲ?
ਮੈਂ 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 ਤਾਂ ਉਹਨਾਂ ਤੁਹਾਡੇ ਨਾਲ ਮੈਂ ਖੜਦਾ
ਅੱਛਾ, ਉਹ ਉਹ ਤਾਂ ਉਦੋਂ ਖੜਦਾ ਜਦੋਂ ਕੋਈ ਤੇਰੇ ਪਸੰਦ ਦੀ ਚੀਜ਼ ਬਣਦੀ ਹੈ।
ਆ।
ਉਹਦੀਆਂ ਲਾਲਾਂ ਡਿੱਗੀ ਜਾਂਦੀਆਂ। ਲਾਲੂ ਇੱਕ ਨੰਬਰ ਦੀ।
ਮਿਊਨੀ ਖਾ ਲਓ, ਮਿਊਨੀ।
ਕੀ ਖਾ ਲੋ?
ਮਿਊਨੀ।
ਮੁੰਨੀ। ਗੁੰਨੂ ਕਹਿੰਦੀ ਮੁੰਨੀ ਖਾ ਲੋ।
ਮਿਊਨੀ। ਗਾਇਸ,
ਆਈ ਨਹੀਂ ਖਾਂਦੇ ਹੁੰਦੇ।
ਟੱਟੀਆਂ ਲੱਗ ਜਾਂਦੀਆਂ। ਹਾਂ, ਦੱਸੋ ਕਿਹੜੀ ਟੱਟੀ? ਚਿੱਟੀ ਟੱਟੀ, ਵਾਈਟ ਟੱਟੀ, ਲਾਲ ਟੱਟੀ।
ਕਮਲੇ ਹੋ ਗਏ, ਕਮਲੇ ਹੋ ਗਏ, ਕਮਲੇ।
ਗਾਇਸ, ਜਿਹੜੇ ਖਾਣ ਲੱਗੇ ਵੇਖਦੇ ਹੋਣਗੇ, ਉਹਨਾਂ ਨੂੰ ਕੀ ਲੱਗੂਗਾ?
ਤੂੰ ਕੁਛ ਤੋੜੇਂਗਾ ਮੁੰਡਿਆ? ਜਿਹੜੇ ਸਾਡਾ ਖਾਣ ਲੱਗੇ ਵਲੌਗ ਦੇਖਦੇ ਸੀ, ਤੋੜ ਤੇ ਭੰਨ ਤੇ ਭਾਂਡੇ, ਓਏ ਕੁਛ ਨਹੀਂ ਛੱਡਿਆ ਅੱਜ।
ਗਾਇਸ, ਨੂਡਲਸ ਖਾਵਾਂਗੇ ਤਾਂ ਵਾਈਟ ਹੀ। ਗਾਇਸ, ਵਾਈਟ ਨੂਡਲਸ ਖਾਵਾਂਗੇ ਤਾਂ ਵਾਈਟ ਟੱਟੀ ਆਊਗੀ। ਆਹ ਕੀ ਕਰਦੇ ਹੋ?
ਓਏ
ਆਹ ਦੇਖੋ, ਨਵੀਂ ਚੀਜ਼ ਹੀ ਕੱਢ ਲਈ ਪਾਪਾ ਨੇ।
ਇਹ ਪਾਪਾ ਸਟਾਈਲ ਪਾਸਤਾ ਬਣ ਰਿਹਾ ਅੱਜ, ਪਾਪਾ ਸਟਾਈਲ ਪਾਸਤਾ।
ਦੇਖਦੇ ਸਵਾਦ ਬਣੂਗਾ ਜਾਂ ਖਰਾਬ ਬਣੂਗਾ।
ਉਸ ਤੋਂ ਬਾਅਦ ਕਾਪੀ ਮੰਮੀ ਨੇ।
ਤੋੜਿਆ ਮੈਂ। ਉਸ ਤੋਂ ਬਾਅਦ ਕਢਾਈ ਕੱਢੋ।
ਲੋ ਗਾਇਸ, ਪਾਪਾ ਸਟਾਈਲ ਪਾਸਤਾ ਰੈਡੀ ਆ। ਪਾਪਾ ਦੇ ਲਾਡਲੇ ਬੈਠੇ, ਪਾਪਾ ਨੇ ਖਵਾਇਆ ਅੱਜ ਪਾਸਤਾ ਬਣਾ ਕੇ, ਤੇ ਨਾਲ ਬਣਾਈ ਆਪਾਂ ਟਿਮ ਹੋਟਲ ਦੀ ਕਾਫੀ, ਉਹ ਵੀ ਘਰੇ ਕੋਲਡ ਕਾਫੀ। ਆਜੋ ਆਜੋ, ਜਿਹਨੇ ਜਿਹਨੇ ਖਾਣਾ ਪੀਣਾ ਸਾਡੇ ਨਾਲ।
ਤੁਸੀਂ ਕਿਹੜਾ ਫਲੇਵਰ ਗੈਸ ਕਰਕੇ?
ਹੂੰ ਤੇ ਇਹਦੀ ਰੀਲ ਤੁਹਾਨੂੰ ਵਲੌਗ ਤੋਂ ਪਹਿਲਾਂ ਮਿਲ ਜੂਗੀ, ਤੇ ਤੁਸੀਂ ਵਲੌਗ ਜਿਨ੍ਹਾਂ ਨੇ ਰੀਲ ਦੇਖੀ ਹੋਈ, ਵਲੌਗ ਦੇ ਵਿੱਚ ਕਮੈਂਟ ਕਰਕੇ ਦੱਸਿਓ ਕਿਹੜਾ ਫਲੇਵਰ ਸੀ। ਤੇ ਹੁਣ ਆਪਾਂ ਖਾ ਲਈਏ, ਫਿਰ ਤੁਹਾਨੂੰ ਮਿਲਦੇ ਆ। ਜਿਹਨੇ ਜਿਹਨੇ ਖਾਣਾ ਚੱਕ ਲਓ, ਚਮਚੇ ਕੌਲੀਆਂ ਚੱਕ ਕੇ ਖਾ ਲਓ।
ਪਰੌਂਠਾ। ਗਾਇਸ, ਸਵਾਦ ਆ।
ਸਵਾਦ ਆ?
ਹਲੋ।
ਹੋ ਗਈ, ਸ਼ਾਮ ਦਾ ਟਾਈਮ ਹੋ ਗਿਆ ਸਾਢੇ ਛੇ ਦਾ। ਆਪਣੀ ਸਬਜ਼ੀ ਬਣ ਰਹੀ ਆ, ਕੱਦੂ ਬਣ ਜਾਂਦਾ। ਇੱਕ ਵਾਰੀ ਆਪਾਂ ਦੇਖੋ ਸਾਰਾ ਧੂਆਂ ਧੂਆਂ ਹੋ ਗਿਆ। ਗੈਸ ਨੂੰ ਬੰਦ ਕਰਕੇ ਚੱਲਦੇ ਆ ਬਾਹਰ, ਕਿਉਂਕਿ ਜਨਾਬ ਜੀ ਬੱਚੇ ਬਾਹਰ ਖੇਡੀ ਜਾਂਦੇ ਆ, ਆਪਾਂ ਵੀ ਉਹਨਾਂ ਨੂੰ ਫੋਲੋ ਕਰਦੇ ਆ। ਦੇਖੋ, ਯੈਸ,
ਪਾਣੀ ਪੀ।
ਪਾਣੀ ਪੀਣ ਚੱਲੇ ਸੀ, ਮੈਂ ਲਿਆ ਦਿੰਦਾ। ਖੇਡ ਲੈ।
ਨਹੀਂ, ਉਹ ਖੇਡੀ ਜਾਂਦੇ, ਇਹਨੇ ਤਾਂ ਕੈਚ ਕਰਨੀ ਆ।
ਅੱਛਾ, ਉੱਥੇ ਕੀ ਹੋ ਗਿਆ?
ਆ ਜਾ ਸਾਹਿਬ, ਗਲੀ 'ਚ ਗੇੜਾ ਲਾ ਕੇ ਆਉਨੇ ਮੈਂ ਬਣਾਈਏ ਫਿਰ।
Hello, welcome.
Hello, welcome.
Vlog ਕੌਣ ਬਣਾਉਂਦਾ?
ਬਲੋ ਪਾਪਾ।
ਕਿਹੜੇ ਪਾਪਾ?
ਵੱਡੇ ਪਾਪਾ।
ਕਿੱਥੇ ਬੈਠੇ ਆ?
ਓਕੇ।
ਹਾਂ, ਗੁੱਡ ਗਰਲ। ਕੀ ਲੈਣ ਆਇਆ?
ਬੈਡਮਿੰਟਨ।
ਕਿਹਦੇ ਤੋਂ?
ਮੱਬਾ ਪਾਪਾ।
ਵੱਡੇ ਮੰਮਾ ਤੋਂ।
ਬਾਹਰ ਗੁੰਨੂ ਹੋਰੀ ਖੇਡੀ ਜਾਂਦੇ, ਕਹਿੰਦੀ ਮੈਂ ਵੀ ਖੇਡਣਾ।
ਨਾਜੂ ਕਿੱਥੇ ਹੈ?
ਨਾਜੂ ਤਾਂ ਗਿਆ ਹੋਇਆ।
ਕਿੱਥੇ ਗਿਆ ਹੋਇਆ?
ਆਪਣੇ ਬਠਿੰਡੇ।
ਧਨੋਲੇ।
ਤਨੋਂ ਲੈ ਗਿਆ ਹੋਇਆ। ਠੀਕ ਆ।
ਰਾਤ ਬਾਹਰ ਬੈਠਾ ਸੀ ਤੂੰ?
ਰਾਤ ਮੈਂ ਬਾਹਰ ਬੈਠਾ ਸੀ।
ਕੀ ਕਰਦੇ ਸੀ ਆਪਾਂ ਬਾਹਰ?
ਖੇਡੀ ਆਂਦੇ ਸੀ।
ਹੋ ਹਾਂ,
ਲੜਾਈ ਹੋ ਗਈ ਸੀ।
ਕਿਹਦੀ ਲੜਾਈ ਹੋ ਗਈ ਸੀ?
ਐਰੋਪਲੇਨ ਦੀ।
ਐਰੋਪਲੇਨ ਦੀ ਲੜਾਈ ਹੋ ਗਈ ਸੀ ਭਾਈ।
ਇਹ ਲੈ।
ਜਵਾਕਾਂ ਨੂੰ ਵੀ ਪਤਾ।
ਹੂੰ ਇਹ ਵੀ ਦੇਖੋ, ਛੋਟੇ ਛੋਟੇ ਜਵਾਕ ਦੱਸਿਆ ਕਰਨਗੇ। ਸਾਡੇ ਟਾਈਮ 'ਤੇ ਵੀ ਲੜਾਈ ਹੋ ਗਈ ਸੀ, ਹੋਈ ਸੀ ਇੱਕ ਵਾਰੀ। ਇਹ ਤਾਂ ਹਿੱਲ ਜਾਂਦਾ ਜਾਣ। ਸਭ ਇੱਥੇ ਹੱਥ ਰੱਖ, ਇੱਥੇ ਵਾਈਟ ਵਾਲੇ ਤੇ।
ਸੈਬੂ, ਫੜ ਬੈਡਮਿੰਟਨ।
ਹਾਂ,
ਦਿਖਾ ਸੋਹਣੀ ਡਰਾਇੰਗ।
ਮਜ਼ਾ ਵੀ ਆਇਆ।
ਨਹੀਂ, ਸੋਹਣੀ ਬਣੀ ਆ।
ਬਹੁਤ ਸੋਹਣੀ ਆ।
ਦਿਖਾ ਸੋਹਣੀ ਡਰਾਇੰਗ, ਦਿਖਾ ਦੇ।
ਰੋਟੀ
ਗਾਇਸ, ਮੇਰੇ ਉਂਗਲ ਦੇਖੋ, ਹਾਂ ਵਾਲੀ ਜ਼ਖਮੀ ਪਈ ਹੈ।
ਰੋਟੀ ਖਾ ਲਈ ਗਾਇਸ ਆਪਾਂ ਕੱਦੂ ਨਾਲ। ਅੱਜ ਵਰਲਡ ਵਾਰ ਖਤਮ ਹੋ ਗਈ ਕਹਿੰਦੇ, ਸੀਜ਼ ਆਊਟ ਹੋ ਗਿਆ।
ਮੀਂਹ ਆ ਗਿਆ ਬਾਹਰ।
ਲਓ ਵਾਹ, ਲੜਾਈ ਖਤਮ ਹੋ ਗਈ, ਇਸ ਖੁਸ਼ੀ ਚ ਆਉਣ ਲੱਗ ਗਿਆ ਮੀਂਹ।
ਖੁਸ਼ੀ ਚ ਮੀਂਹ ਆ ਗਿਆ।
ਬਠਿੰਡੇ ਤਿੰਨ ਦਿਨਾਂ ਤੋਂ ਪੈ ਰਿਹਾ।
ਸ਼ੁਕਰ ਹੈ ਲੜਾਈ ਖਤਮ ਹੋ ਗਈ।
ਅੱਜ ਕਾਫੀ ਗਰਮੀ ਹੋਈ ਪਈ ਸੀ ਦੁਪਹਿਰੇ, ਕੱਲ ਪਰਸੋਂ ਵੀ ਆਇਆ ਸੀ, ਕੱਲ ਵੀ ਆਇਆ ਸੀਗਾ।
वैसा मैं तो वैसे ही बना रहा हूँ।
ਪਰ ਦਿਖਾ ਤਾਂ ਦੇ। ਆ ਲੈ ਰੋਟੀ ਖਾ, ਫਿਰ ਅੱਗੇ ਆ ਕੱਟੀ ਪੈ।
ठीक है।
ਫਿਰ ਵੀ ਤੁਸੀਂ ਜਿੱਥੇ ਜਿੱਥੇ ਆ ਆਪਦਾ ਧਿਆਨ ਖੁਦ ਰੱਖੋ, ਅਜੇ ਕੁਝ ਕਹਿ ਨਹੀਂ ਸਕਦੇ। ਸੇਫ ਰਹੋ, ਆਪਦਾ ਤੇ ਆਪਦੇ ਬੱਚਿਆਂ ਦਾ ਧਿਆਨ ਰੱਖੋ ਤੇ ਪਰਮਾਤਮਾ ਕਰੇ ਸਾਰਾ ਕੁਝ ਠੀਕ ਹੀ ਹੋਵੇ ਤੇ ਆਪਾਂ ਇੱਕ ਦੂਜੇ ਨਾਲ ਜੁੜੇ ਰਹੀਏ।
ਬਾਅਦ ਚ ਦਿਖਾਏਗਾ
ओ
ਚੱਲ ਅੱਗੇ ਆ। ਓਕੇ।
ਗਾਇਸ, ਅੱਜ ਦਾ ਵਲੋਗ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਕੱਲ ਮਿਲਾਂਗੇ ਇੱਕ ਨੋ ਨਵੇਂ ਵਲੋਗ ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਇਓ। Bye bye. ਉਹਦਾ ਰੇਸ ਕਰ ਦਿੰਨਾ। ਭੰਗੜਾ ਪਾਓ।
ਤੁਸੀਂ।
ਹਾਂ, ਉਹਦਾ ਇਕੱਠੇ ਹੋ ਕੇ ਬੈਠੇ ਮਾਸਕ ਲਾਉਣੇ।
ਕੁਛ ਵੀ ਨਹੀਂ ਦਿਖਦੇ
ਅੰਦਰ ਹੀ ਬੈਠੇ ਸੀ ਆਪਾਂ।
ਕੁਛ ਨਹੀਂ ਦਿਖ ਰਿਹਾ। ਇੱਕ ਮਿੰਟ, ਇੱਕ ਮਿੰਟ, ਮੈਂ ਦੇਖ ਕੇ ਆਈ ਹਾਂ।
ਨਾ ਇੱਕ ਵੀ ਦੇਖੋ, ਕੁਛ ਵੀ ਨਹੀਂ ਪਤਾ
ਫਲੈਸ਼ ਜਗਾ ਲਓ।
ਜਮਾਂ ਹੀ ਹਨੇਰਾ ਪੈਂਦਾ ਓਏ।
ਨਾ।
ਹੈ, ਕੁਛ ਨਹੀਂ ਦਿਖ ਰਿਹਾ।
ਮੇਰੇ ਫੋਨ 'ਚ ਆ ਜਾਂਦੀ ਹੈ ਬਿਨਾਂ ਫਲੈਸ਼ ਔਨ ਕੀਤਿਆਂ ਤੋਂ। ਅਸੀਂ ਸ਼ਾਮ ਨੂੰ ਅਸੀਂ ਤਾਂ ਸ਼ਾਮ ਨੂੰ ਲੈਣੀ ਹਾਂ, ਮਠਾਈਆਂ ਵੰਡਤੀਆਂ, ਅਸੀਂ ਤਾਂ ਕੇਕ ਵੀ ਕੱਟ ਲਿਆ ਤੇ ਡੋਨਲਡ ਟਰੰਪ ਨੂੰ ਵਧਾਈਆਂ ਵੀ ਦੇਤੀਆਂ ਵੀ ਉਹਨਾਂ ਦਾ thank you ਵੀ ਕਰਤਾ, ਪਰ ਇਹ ਨਹੀਂ ਪਤਾ ਸੀ ਵੀ ਪਾਕਿਸਤਾਨ ਆਰਮੀ ਜਿਹੜੀ ਆ।
ਔਰ ਹਾਂ, ਕੇਕ ਵੀ ਕੱਟ ਲਿਆ, ਮਠਿਆਈਆਂ ਵੀ ਵੰਡਤੀਆਂ। ਹਾਂ, ਬਲੈਕ ਆਊਟ ਦੁਬਾਰਾ ਹੋ ਜਾਊਗਾ।
ਹਾਂ, ਸਹੀ ਗੱਲ ਆ।
ਗਲਤ ਗੱਲ ਹੈ। ਯੈਸ,
ਹਾਂ, ਸਹੀ ਹੈ।
ਡਿਫੈਂਸ ਤੇ ਹਾਂ।
ਸਾਡੇ ਬਹਾਦਰ ਸਾਡੀ ਰਾਖੀ ਲਈ ਤੇ ਸਾਡੀ ਹਾਂ ਸਾਡੀ ਗੋਕੁਲਧਾਮ ਸੁਸਾਇਟੀ ਇੱਕ ਦੂਜੇ ਦਾ ਹੌਸਲਾ ਵਧਾ ਰਹੀ ਹੈ ਬਾਹਰ ਬੈਠੀ।
ਉਹ ਉੱਥੇ ਕਰ ਰਹੇ ਆ, ਤਾਂ ਹੀ ਆਪਾਂ ਆਰਾਮ ਨਾਲ ਬੈਠੇ ਹਾਂ।
ਸਾਨੂੰ ਸਾਡੇ ਸੂਰਵੀਰਾਂ ਤੇ ਬਹੁਤ ਬਹੁਤ ਮਾਣ ਆ, ਫੇਥ ਹੈ, ਮਾਣ ਹੈ।
ਮੈਂ ਮੰਮਾ ਨੂੰ ਕਿਹਾ ਵੀ ਮੰਮਾ ਬਾਹਰ ਆ ਜਾਓ, ਆਪਾਂ ਸਾਰੇ ਮਿਲ ਕੇ
ਭਰੋਸਾ।
ਕੀ ਕਰਨਾ? ਨਹੀਂ ਨਹੀਂ, ਕਹਿੰਦੀ ਸਾਰੇ ਜਾਣੇ ਮਿਲ ਕੇ ਆਪਾਂ ਡਰਾਂਗੇ ਤਾਂ ਨਾ।
ਹਨਾ।
ਅਸੀਂ ਸੋਚਿਆ ਜੇ ਮਰਾਂਗੇ ਤਾਂ ਸਾਰੇ ਇਕੱਠੇ ਮਰਾਂਗੇ।
ਹਾਂ।
ਹਾਂ।
ਸਾਰੇ ਬਾਹਰ ਹੀ ਬੈਠੇ ਆ, ਫਲੈਸ਼ ਨਹੀਂ ਔਨ ਕੀਤੀ। ਦੇਖੋ, ਸਾਰੇ ਹਨੇਰਾ ਹੋਇਆ ਪਿਆ, ਸਾਰੇ ਘਰਾਂ ਦੀ ਲਾਈਟਾਂ ਬੰਦ ਆ। ਦੇਖੋ, ਉੱਪਰ ਚੰਦਾ ਮਾਮਾ ਹੀ ਦਿਖਦੇ ਆ, ਬਾਕੀ ਆਲ ਬਲੈਕ ਆਊਟ ਆ, ਆਲ ਬਲੈਕ ਆਊਟ। ਦੁਬਾਰਾ ਹੋ ਗਿਆ। ਸੁੱਖ ਸ਼ਾਂਤੀ ਮੰਗੀ ਸੀਗੀ, ਚਲੋ ਸਮਝੌਤਾ ਹੋ ਗਿਆ, ਬਟ ਫੇਰ ਘਬਰਾਟੇ ਹੋ ਗਏ। ਸਾਇਰਨ ਵੱਜ ਕੇ ਹਟਿਆ ਬਠਿੰਡੇ। ਦੇਖੋ ਹਨੇਰਾ, ਚੰਦੇ ਮਾਮੇ ਤੋਂ ਪਤਾ ਲੱਗ ਜੂਗਾ ਤੁਹਾਨੂੰ, ਚੰਦਾ ਮਾਮਾ ਜੀ ਦਿਖ ਰਹੇ। ਵਲੌਗ ਬੰਦ ਕਰਤੇ ਸੀ, ਵਲੌਗ ਬਣਾਏ ਨਹੀਂ ਸੀਗੇ, ਚੰਗਾ ਨਹੀਂ ਲੱਗਦਾ ਸੀ, ਉਧਰੋਂ ਲੜਾਈ ਹੋਈ ਹੋਈ ਸੀਗੀ ਤੇ ਅੱਜ ਥੋੜ੍ਹਾ ਜਿਹਾ ਮਾਹੌਲ ਸ਼ਾਂਤ ਹੋਇਆ ਸੀਗਾ। ਆਪਾਂ ਚਲੋ ਛੋਟਾ ਜਿਹਾ ਵਲੌਗ ਬਣਾ ਲਈਏ, ਬਟ ਹੁਣ ਰਾਤ ਪਈ ਤੇ ਫਿਰ ਘਬਰਾਟੇ ਹੋ ਗਏ।
ਗਾਇਸ, ਡਰਨ ਦੀ ਕੋਈ ਲੋੜ ਨਹੀਂ, ਹਿੰਮਤ ਰੱਖੋ ਆਪਣੇ ਵਿੱਚ। ਮੇਰੇ ਪਰ ਦਿਲ ਘਬਰਾ ਰਿਹਾ ਹੈ।
ਤੁਹਾਡੇ ਤੋਂ ਵੀਡੀਓ ਆਉਂਦੀ ਹੈ?
ਧਕ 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 ਧਕ।
ਕਾਲੇ ਆ ਰਹੇ, ਆਉਂਦੀ ਹੈ ਉਹਦੀ ਵੀਡੀਓ?
ਓਏ ਗਾਇਸ, ਮੇਰਾ ਦਿਲ ਧਕ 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 ਧਕ।
ਓਏ, ਇੱਥੇ ਸੌਂਦਾ ਪੂਰਾ।